ਇੱਕ ਐਸੀ ਕਾਰਟ ਤੇ ਲੈ ਕੇ ਆਏ ਜਿੱਥੇ ਕਿ ਫਲੇਵਰਡ ਲੱਸੀ, ਨਮਕੀਨ ਲੱਸੀ ਤੇ ਅਲੱਗ-ਅਲੱਗ ਸ਼ੇਕ ਦੇ ਹਿਸਾਬ ਨਾਲ ਲੱਸੀ ਬਣਾ ਕੇ ਪਿਆਈ ਜਾਂਦੀ।
ਨਾਰਮਲੀ ਆਪਾਂ ਦੇਖਿਆ ਵੀ ਦੋ ਤਰ੍ਹਾਂ ਦੀ ਲੱਸੀ ਆਪਾਂ ਪੀਤੀ ਹੈ ਜੀ, ਨਮਕੀਨ ਜਾਂ ਮਿੱਠੀ, ਦੋ ਤਰ੍ਹਾਂ ਦੀ ਹੈ।
ਹਾਂ, ਨਮਕੀਨ ਤੇ ਮਿੱਠੀ।
ਔਰ ਮੈਂ ਲੈ ਕੇ ਆਇਆ ਜੀ ਕਈ ਤਰ੍ਹਾਂ, 7-8 ਤਰ੍ਹਾਂ ਦੀ ਮੇਰੇ ਕੋਲ ਲੱਸੀ ਹੈ ਜੀ, ਸਕੋਚ ਹੋ ਗਿਆ, ਇਹ ਸਾਰੇ।
ਬਿਲਕੁਲ ਜੀ। ਸਰ, ਇਲਾਇਚੀ ਬਨਾਨਾ ਸ਼ੇਕ ਕੀ ਸਿਸਟਮ ਹੈ ਜੀ?
ਇਲਾਚੀ ਬਨਾਨਾ, ਨਾਰਮਲੀ ਆਪਾਂ ਬਨਾਨਾ ਸ਼ੇਕ ਹੀ ਪੀਤਾ ਨਾ ਜੀ।
ਹਾਂਜੀ।
ਮੇਰੇ ਕੋਲ ਇਲਾਚੀ ਔਰ ਕੇਸਰ ਥੋੜ੍ਹਾ ਮਿਕਸ ਕਰਕੇ ਇਹਦਾ ਫਲੇਵਰ ਮੈਂ ਦਿੰਦਾ ਜੀ, ਉਹਦੇ ਨਾਲ ਹੋਰ ਫਲੇਵਰ ਵਧੀਆ ਆਉਂਦਾ ਜੀ ਉਹਦਾ।
ਮੈਂ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਤੁਹਾਡੇ ਨਾਲ ਅੰਬਰਵੀਰ। ਤੇ ਅੱਜ ਤੁਹਾਨੂੰ ਅਸੀਂ ਲੁਧਿਆਣੇ ਦੀ ਗਲੀਆਂ ਦੇ ਵਿੱਚ ਲੰਘਦੇ ਹੋਏ ਗ੍ਰੀਨਲੈਂਡ ਸਕੂਲ ਦੇ ਜਮਾ ਆਪੋਜ਼ਿਟ ਇੱਕ ਐਸੀ ਕਾਰਟ ਤੇ ਲੈ ਕੇ ਆਏ ਜਿੱਥੇ ਕਿ ਫਲੇਵਰਡ ਲੱਸੀ, ਨਮਕੀਨ ਲੱਸੀ ਤੇ ਅਲੱਗ-ਅਲੱਗ ਸ਼ੇਕ ਦੇ ਹਿਸਾਬ ਨਾਲ ਲੱਸੀ ਬਣਾ ਕੇ ਪਿਆਈ ਜਾਂਦੀ ਆ। ਆਓ ਆਪਾਂ ਸਰਦਾਰ ਜੀ ਨਾਲ ਗੱਲ ਕਰਦੇ, ਨਾਲ ਉਹਨਾਂ ਨੂੰ ਪੁੱਛਦੇ ਹਾਂ ਵੀ ਉਹਨਾਂ ਨੂੰ ਜਿਹੜੀਆਂ ਆਪਾਂ ਜਿਹੜੀ ਲੱਸੀ ਆ ਘਰੇ ਇਨਵੈਂਸ਼ਨ ਕਰਦੇ ਹੁੰਦੇ ਸੀ, ਉਹ ਉਹਨਾਂ ਨੂੰ ਰੋਡ ਤੇ ਵੇਚਣ ਦਾ ਆਈਡੀਆ ਕਿਵੇਂ ਆਇਆ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਤੇ ਸਰ ਆਪਾਂ ਇੱਥੇ ਕੀ ਕੁਝ ਬਣਾ ਰਹੇ ਹਾਂ ਜੀ?
ਮੇਰੇ ਕੋਲੇ ਸਰ ਜਿੱਦਾਂ ਲੱਸੀ ਤੁਸੀਂ ਦੇਖੀ ਹੈ ਵੀ ਲੱਸੀ ਦੇ ਵਿੱਚ ਮੇਰੇ ਕੋਲੇ ਕਈ ਫਲੇਵਰ ਨੇ, ਜਿੱਦਾਂ ਕਿ ਸਪਾਈਸੀ ਲੱਸੀ, ਸਟ੍ਰਾਬੇਰੀ ਲੱਸੀ, ਜੀਰਾ ਲੱਸੀ, ਮੈਂਗੋ ਲੱਸੀ, ਰੋਜ਼ ਲੱਸੀ, ਕਈ ਇਹ 'ਚ ਫਲੇਵਰ ਹੈਗੇ, ਪਾਨ ਲੱਸੀ, ਕਈ ਫਲੇਵਰ ਨੇ ਇਹਦੇ ਵਿੱਚ। ਜਿੱਦਾਂ ਨਾਰਮਲੀ ਆਪਾਂ ਦੇਖਿਆ ਵੀ ਦੋ ਤਰ੍ਹਾਂ ਦੀ ਲੱਸੀ ਆਪਾਂ ਪੀਤੀ ਹੈ ਜੀ, ਨਮਕੀਨ ਜਾਂ ਮਿੱਠੀ, ਦੋ ਤਰ੍ਹਾਂ ਦੀ ਹੈ।
ਤੇ ਸਰ ਹਾਂ, ਨਮਕੀਨ ਤੇ ਮਿੱਠੀ।
ਔਰ ਮੈਂ ਲੈ ਕੇ ਆਇਆ ਜੀ ਕਈ ਤਰ੍ਹਾਂ, 7-8 ਤਰ੍ਹਾਂ ਦੀ ਮੇਰੇ ਕੋਲੇ ਲੱਸੀ ਹੈ ਜੀ ਫਲੇਵਰ ਵਾਲੀ ਸਾਰੀ।
ਬਿਲਕੁਲ ਜੀ। ਤੇ ਸਰ ਇਹਦੇ ਵਿੱਚ ਜਿਹੜਾ ਕਿ ਫਰੂਟ ਪਾਇਆ ਜਾਂਦਾ ਜਾਂ ਕ੍ਰਸ਼ ਯੂਜ਼ ਕੀਤੇ ਜਾਂਦੇ?
ਇਹਦੇ ਵਿੱਚ ਜਿੱਦਾਂ ਹੁਣ ਤੁਸੀਂ ਦੇਖੋ ਵੀ ਸੀਜ਼ਨਲ ਮੈਂਗੋ ਜਿੱਦਾਂ ਚੱਲ ਰਿਹਾ ਜੀ, ਮੈਂਗੋ ਤਾਂ ਓਰੀਜਨਲ ਹੀ ਪੈ ਰਿਹਾ ਜੀ ਉਹ ਲੱਸੀ ਦੇ ਵਿੱਚ।
ਹੂੰ ਬਿਲਕੁਲ ਜੀ। ਮੀਨਸ ਮੈਂਗੋ ਫਰੂਟ ਪੈ ਜਾਂਦਾ ਤੇ ਫਰੂਟ ਵਾਲੀ ਲੱਸੀ ਬਣਦੀ ਹੈ ਨਾ।
ਹਾਂ, ਉਹ ਫਰੂਟ ਪੈਂਦਾ ਜੀ। ਹਾਂਜੀ ਹਾਂ। ਅਤੇ ਦੂਜੇ ਜਿੱਦਾਂ ਸਟ੍ਰਾਬੇਰੀ ਜਾਂ ਦੂਜੀ ਪਾਨ ਲੱਸੀ ਆ, ਉਹ ਫਲੇਵਰ ਹੈ ਜੀ ਸਾਰੇ, ਉਹ ਫਲੇਵਰ ਹੈ ਸਾਰੇ।
ਉਹ ਫਲੇਵਰ ਆ ਸਾਰੇ ਹਨਾ। ਬਾਕੀ ਪਾਨ ਵਾਲਾ ਜਿਹੜਾ ਉਹ ਨਵਾਂ ਕਨਸੈਪਟ ਆਇਆ ਹਨਾ, ਮੈਂਗੋ ਲੱਸੀ ਆਪਾਂ ਫੇਰ ਕਿਤੇ ਨਾ ਕਿਤੇ ਸੁਣੀ ਹੋਈ ਆ ਕ੍ਰਸ਼ ਪਾ ਕੇ, ਤੇ ਪਾਨ ਲੱਸੀ ਵਾਲਾ ਕੀ ਕਨਸੈਪਟ ਹੈ ਜੀ?
ਹਾਂਜੀ ਉਹ ਹਾਂਜੀ ਹਾਂ, ਹਾਂਜੀ ਹਾਂਜੀ। ਪਾਨ ਲੱਸੀ ਦੇ ਫਲੇਵਰ ਬਹੁਤ ਅੱਛਾ ਜੀ ਇਹਦਾ, ਬਹੁਤ ਲਾਈਕ ਕਰਦੇ ਕਸਟਮਰ ਮੇਰੇ ਕੋਲ ਆਉਂਦੇ ਆ, ਉਹ ਕਹਿੰਦੇ ਜੀ ਬਹੁਤ ਵਧੀਆ ਫਲੇਵਰ ਆਉਂਦਾ ਜੀ ਇਸ ਚੀਜ਼ ਦਾ।
ਅੱਛਾ ਜੀ।
ਜਿਹੜੇ ਇੱਦਾਂ ਪਾਨ ਲਾਈਕ ਕਰਦੇ ਨੇ, ਉਹਨਾਂ ਵਾਸਤੇ ਇੱਕ ਵਧੀਆ ਆਪਸ਼ਨ ਮੈਂ ਰੱਖੀ ਹੈ ਜੀ।
ਹਾਂਜੀ ਹਾਂਜੀ। ਨਹੀਂ, ਲੱਸੀ ਦੇ ਵਿੱਚ ਹੈ ਨਾ ਜੀ।
ਹਾਂ, ਲੱਸੀ ਦੇ ਵਿੱਚ ਨਾਲੇ ਅਤੇ ਉਹਦਾ ਬਹੁਤ ਅੱਛਾ ਫਲੇਵਰ ਆਉਂਦਾ ਜੀ ਉਹਦਾ।
ਸਰ ਆਪਣੇ ਕੋਲ ਹੋਰ ਇਸ ਤੋਂ ਇਲਾਵਾ ਲੱਸੀ ਤੋਂ ਇਲਾਵਾ ਕੀ ਕੁਝ ਅਵੇਲੇਬਲ ਹੈ ਜੀ?
ਹਾਂ, ਲੱਸੀ ਤੋਂ ਇਲਾਵਾ ਜੀ ਮੇਰੇ ਕੋਲ ਤੁਸੀਂ ਸ਼ੇਕ ਦੀ ਵਰਾਇਟੀ ਦੇਖੋ ਜੀ, ਸ਼ੇਕ ਨੇ ਮੈਂਗੋ ਸ਼ੇਕ, ਬਨਾਨਾ ਸ਼ੇਕ, ਪਪੀਤਾ ਸ਼ੇਕ ਹੋ ਗਿਆ, ਬਟਰ ਸਕੋਚ ਹੋ ਗਿਆ, ਇਹ ਸਾਰੇ।
ਸਰ ਇਲਾਇਚੀ ਬਨਾਨਾ ਸ਼ੇਕ ਕੀ ਸਿਸਟਮ ਹੈ ਜੀ?
ਇਲਾਚੀ ਬਨਾਨਾ, ਨਾਰਮਲੀ ਆਪਾਂ ਬਨਾਨਾ ਸ਼ੇਕ ਹੀ ਪੀਤਾ ਨਾ ਜੀ।
ਹਾਂਜੀ।
ਮੇਰੇ ਕੋਲ ਇਲਾਚੀ ਔਰ ਕੇਸਰ ਥੋੜ੍ਹਾ ਮਿਕਸ ਕਰਕੇ ਇਹਦਾ ਫਲੇਵਰ ਮੈਂ ਦਿੰਦਾ ਜੀ, ਉਹਦੇ ਨਾਲ ਹੋਰ ਫਲੇਵਰ ਵਧੀਆ ਆਉਂਦਾ ਜੀ ਉਹਦਾ।
ਮੈਂ
ਹਾਂ, ਇਹ
ਤੇ ਸ਼ੂਗਰ ਕੇਨ ਦੀ ਮੈਂ ਦੇਖਿਆ ਆਪਣੇ ਕੋਲ ਮਸ਼ੀਨ ਲੱਗੀ ਹੋਈ ਹੈ ਨਾ ਸਰ।
ਹਾਂ, ਸ਼ੂਗਰ ਕੇਨ ਦੀ ਸਰ ਸਟੇਨਲੈਸ ਸਟੀਲ ਦੀ ਮਸ਼ੀਨ ਹੈ ਜੀ ਇਹ, ਔਰ ਹਾਈਜੀਨਿਕ ਮਸ਼ੀਨ ਹੈ ਜੀ ਇਹ ਪਿਓਰ।
ਹੂੰ।
ਔਰ ਇਹਦੇ ਵਿੱਚ ਇੱਕੋ ਵਾਰੀ ਗੰਨਾ ਪੈਣਾ ਜੀ, ਬਾਰ ਬਾਰ ਗੰਨਾ, ਜਿੱਦਾਂ ਤੁਸੀਂ ਨੋਰਮਲੀ ਦੇਖਿਆ ਕਿ ਉਹ ਬਾਰ ਬਾਰ ਗੰਨਾ ਪਾਉਂਦੇ ਆ ਜੀ, ਬਾਰ ਬਾਰ ਗੰਦੇ ਹੱਥ ਲੱਗਦੇ ਆ ਨਾ, ਇਹਦੇ 'ਚ ਉਹ ਚੀਜ਼ ਨਹੀਂ ਹੈਗੀ।
ਤੇ ਸਰ ਇਹ ਮਸ਼ੀਨ, ਅੱਛਾ ਜੀ। ਹਾਂ, ਬਾਰ ਬਾਰ ਘੁਮਾ
ਇੱਕੋ ਵਾਰੀ ਗੰਨਾ ਪੈਣਾ, ਗੰਨਾ ਧੋ ਕੇ ਰੱਖਿਆ ਜੀ, ਇੱਕੋ ਵਾਰੀ ਗੰਨਾ ਪੈਣਾ ਵਾ ਔਰ ਜੂਸ ਵਧੀਆ ਪਿਓਰ ਜੂਸ ਨਿਕਲਣਾ ਜੀ ਉਹਦੇ 'ਚ।
ਤੇ ਇਹ ਮਸ਼ੀਨ ਸਰ ਕਿੱਥੋਂ ਲਿਆਂਦੀ ਸੀ?
ਇਹ ਸਰ ਗੁਜਰਾਤ ਤੋਂ ਮੰਗਾਈ ਹੈ, ਇਹ ਗੁਜਰਾਤ ਦੀ ਮਸ਼ੀਨ ਆ ਔਰ ਬੈਟਰੀ 'ਤੇ ਚੱਲਦੀ ਹੈ ਇਹ, ਔਰ ਬਹੁਤ ਵਧੀਆ ਇਹਦਾ ਰਿਜ਼ਲਟ ਬਹੁਤ ਅੱਛਾ ਹੈ ਜੀ ਇਹਦਾ।
ਗੁਜਰਾਤ ਤੋਂ ਮੰਗਾਏ। ਅੱਛਾ ਜੀ। ਤੇ ਸਰ ਤੁਸੀਂ ਸਾਨੂੰ ਅੱਜ ਯਾਨੀ ਕਿ ਕੀ ਬਣਾ ਕੇ ਪਿਆਉਂਗੇ, ਜਾਂ ਜੇ ਕਹਿ ਲਓ ਵੀ ਸ਼ੇਕ ਪਿਆਉਂਗੇ ਕਿ ਲੱਸੀ ਪਿਆਉਂਗੇ?
ਹਾਂ ਮੇਰੇ ਕੋਲ ਬਹੁਤ ਵਰਾਇਟੀ ਹੈ ਜੀ, ਮੈਨੂੰ ਮੇਰੀਆਂ ਤਾਂ ਸਾਰੀਆਂ ਹੀ ਆਈਟਮਾਂ ਜਿਹੜੀਆਂ ਬਹੁਤ ਵਧੀਆ ਨੇ।
ਹੂੰ ਹੂੰ ਆਪਾਂ ਸਭ ਤੋਂ ਪਹਿਲਾਂ ਸਰ ਜਿਹੜਾ ਤੁਹਾਡਾ ਯੂਨੀਕ ਹੈ ਨਾ ਇਲਾਇਚੀ ਬਨਾਨਾ ਸ਼ੇਕ ਤੇ ਪਾਨ ਲੱਸੀ ਸਾਨੂੰ ਬਣਾ ਕੇ ਦਿਖਾਓ ਵੀ ਉਹਦੇ ਵਿੱਚ ਕੀ ਕਨਸੈਪਟ ਹੈ ਨਾ ਤੇ ਕਿੱਦਾਂ ਉਹਦੀ ਵੇਰੀਏਸ਼ਨ ਅਲੱਗ-ਅਲੱਗ ਕੀ ਹੈ, ਇਨਵੈਂਸ਼ਨ ਕੀ ਉਹਦੇ ਅੰਦਰ, ਕਿਉਂਕਿ ਨਾਰਮਲ ਲੱਸੀ ਤਾਂ ਆਪਾਂ ਹਰੇਕ ਹੀ ਤੇ ਪੀਤੀ ਹੈ, ਦਹੀਂ ਨੂੰ ਤਾਂ ਪਾਣੀ 'ਚ ਰਲਾ ਕੇ ਤੇ ਹਰੇਕ ਵੇਚ ਰਿਹਾ।
ਅਤੇ ਹਾਂ, ਹਾਂਜੀ ਹਾਂਜੀ, ਪਾਨ ਲੱਸੀ, ਹਾਂ ਜ਼ਰੂਰ ਜੀ ਜ਼ਰੂਰ। ਠੀਕ ਹੈ ਜੀ, ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ, ਹਾਂ
ਤੁਸੀਂ ਪਾਨ ਵਾਲੀ ਲੱਸੀ ਬਣਾ ਕੇ ਦਿਖਾਓ ਸਰ।
ਠੀਕ ਹੈ ਜੀ। ਆਓ ਜੀ, ਪਾਨ ਵਾਲੀ ਲੱਸੀ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ ਅੱਜ।
ਤੇ ਆਓ ਆਪਾਂ ਸਰ ਨਾਲ ਚੱਲਦੇ ਹਾਂ ਅੰਦਰ ਤੇ ਪਾਨ ਲੱਸੀ ਦੇਖਦੇ ਹਾਂ ਕਿਵੇਂ ਬਣਦੀ ਹੈ ਅਸਲ ਦੇ ਵਿੱਚ, ਵੀ ਇਹਦਾ ਸਾਰਾ ਕਨਸੈਪਟ ਹੈ ਕੀ ਹੈ ਇਹ। ਤੇ ਸਰ ਇਹ ਜੱਗ ਹਰ ਵਾਰੀ ਮੀਨਸ ਹਰੇਕ ਫਲੇਵਰ ਦਾ ਨਵਾਂ ਹੀ ਹੁੰਦਾ ਜੀ ਇਹ?
ਹਾਂਜੀ, ਜੱਗ ਹਰ ਵਾਰ ਮੈਂ ਜਿੱਦਾਂ ਹੁਣ ਕਸਟਮਰ ਨੂੰ ਪਿਆ ਹੈ ਕੋਈ ਚੀਜ਼ ਬਣਾਈ, ਉਸ ਤੋਂ ਬਾਅਦ ਵਾਸ਼ ਕਰਕੇ ਇਹਨੂੰ ਰੱਖ ਦੇਣਾ ਜੀ, ਸਾਫ਼ ਸੁਥਰਾ ਨਾਲ ਹੀ ਕਰ ਦੇਣਾ ਇਹਨੂੰ, ਇਹ ਨਹੀਂ ਕਿ ਉਹ ਪਿਆ ਵਾ ਆਪਣਾ।
ਹਾਂਜੀ। ਅੱਛਾ, ਮਿਣ ਕੇ ਨਹੀਂ ਹੈ?
ਨਹੀਂ ਜੀ, ਉੱਦਾਂ ਹੀ ਹੈ, ਖੁੱਲ੍ਹੇ ਖੁੱਲ੍ਹੇ ਦਿਲ ਨਾਲ ਜੀ।
ਨਹੀਂ, ਕਿਆ ਬਾਤ ਹੈ ਸਰ। ਤੇ ਸਰ ਇਹ 'ਚ ਜਿਹੜਾ ਪਾਨ ਕੀ ਪ੍ਰੋਪਰ ਪਾਨ ਪਾਇਆ ਜਾਂਦਾ ਕਿ ਇਕੱਲਾ ਫਲੇਵਰ ਹੈ ਜੀ?
ਪਾਨ ਦਾ ਫਲੇਵਰ ਆਉਂਦਾ ਜੀ, ਸ਼ਾਹੀ ਪਾਨ, ਔਰ ਬਹੁਤ ਵਧੀਆ ਇਹਦਾ ਸਵਾਦ ਹੈ ਜੀ।
ਅੱਛਾ ਜੀ।
ਪੀ ਕੇ ਦੇਖੋਗੇ ਤੁਸੀਂ ਖੁਦ ਕਹੋਗੇ ਕਿ ਬਹੁਤ ਹੀ ਅੱਛਾ ਹੈ। ਇਹ ਹੈ ਜੀ ਇਹਦੇ 'ਚ ਪਾਨ ਦਾ ਫਲੇਵਰ। ਫਰੈਗਨੈਂਸ ਚੈੱਕ ਕਰੋ, ਫਰੈਗਨੈਂਸ ਬਹੁਤ ਅੱਛੀ ਹੈ ਜੀ।
ਫਰੈਗਨੈਂਸ ਬਹੁਤ ਜ਼ਬਰਦਸਤ ਹੈ ਜੀ, ਇੱਥੇ ਤੱਕ ਫਰੈਗਨੈਂਸ ਆ ਰਹੀ ਹੈ ਇਹਦੀ।
ਹਾਂਜੀ ਹਾਂ, ਥੋੜ੍ਹਾ ਜਿਹਾ ਫਿਲਟਰ ਵਾਲਾ ਪਾਣੀ ਹੈ ਜੀ, ਯੂਜ਼ ਕਰੀਦਾ ਫਿਲਟਰ ਦਾ ਪਿਓਰ।
ਹੁਣ ਮੈਂ ਕੈਮਰੇ 'ਚ ਲੋਕਾਂ ਨੂੰ ਦਿਖਾ ਨਹੀਂ ਸਕਦਾ।
ਠੀਕ ਹੈ ਜੀ, ਪਾਣੀ
ਤੇ ਹੁਣ ਜਾ ਰਹੀ ਹੈ ਆਈਸ ਆਪਣੀ ਇਹ
ਇਹ ਆਈ ਆ ਗਈ ਜੀ। ਇਹ 'ਚ ਜਾਊਗੀ ਥੋੜ੍ਹੀ ਜਿਹੀ ਸ਼ੂਗਰ।
ਸ਼ੂਗਰ।
ਲਓ ਜੀ, ਹੁਣ ਇਹਨੂੰ ਕਰਾਂਗੇ ਆਪਾਂ ਬਲੈਂਡ।
ਤੇ ਸਰ ਤਿਆਰ ਹੈ ਜੀ ਇਹ?
ਬਸ ਇਹ ਤਿਆਰ ਹੈ ਜੀ ਹੁਣ।
ਇਹਦਾ ਰੰਗ ਹੀ ਬਹੁਤ ਸੋਹਣਾ ਬਣ ਗਿਆ ਸਰ।
ਬਿਲਕੁਲ ਸੱਜਦੀ ਹੈ ਜੀ।
ਅੱਛਾ ਜੀ। ਸਰ ਬਸ ਚੈਰੀ ਡਨ ਹੈ ਜੀ ਹੁਣ?
ਚੈਰੀ, ਉਸ ਤੋਂ ਬਾਅਦ ਗ੍ਰੀਨ ਚੈਰੀ।
ਅੱਛਾ, ਚੈਰੀ ਵੀ ਦੋ ਤਰ੍ਹਾਂ ਦੀ, ਯਾਨੀ ਕਿ ਕਮੀ ਨਹੀਂ ਹੈ ਕਿਸੇ ਚੀਜ਼ ਦੀ।
ਹਾਂਜੀ ਹਾਂਜੀ,
ਹਰਾ ਪਾਨ ਵਾਲਾ ਸ਼ੇਕ, ਹਰੇ ਪਾਨ ਵਾਲੀ ਲੱਸੀ ਤੇ ਹਰੀ ਚੈਰੀ,
ਪੂਰਾ ਸਵਾਦ ਆਊਗਾ ਜੀ ਪਾਨ ਦਾ ਪੂਰਾ, ਬਿਲਕੁਲ ਬਿਲਕੁਲ। ਲਓ ਜੀ, ਹੁਣ ਲਾਸਟ ਵੇਰੀਐਂਟ ਇਹਦੇ 'ਚ ਆ ਲਓ।
ਇਹਦੀ ਜਾਨ ਜਿਹਨੂੰ ਕਹਿ ਸਕਦੇ ਹਾਂ ਆਪਾਂ।
ਹਾਂ ਬਹੁਤ
ਕਿ ਡਨ ਨਹੀਂ ਆਪਣਾ ਜੀ।
ਇਹ ਡਨ ਹੈ ਜੀ, ਹੁਣ ਬਣ ਕੇ ਤਿਆਰ ਹੈ ਸਾਡੀ।
ਤੇ ਸਰ, ਇਹਦਾ ਗਲਾਸ ਕਿੰਨੇ ਦਾ ਜੀ, ਇੱਕ ਵਾਰੀ ਸਾਨੂੰ ਦੱਸੋ ਜੀ।
ਇਹ ਸਰ 50 ਰੁਪੀਜ਼ ਦਾ ਗਲਾਸ ਹੈ ਜੀ ਇੱਕ।
ਸਿਰਫ 50 ਰੁਪਏ ਦਾ ਫਲੇਵਰ ਵਾਲੀ ਲੱਸੀ, ਸਿਰਫ 50 ਰੁਪਏ ਦਾ ਗਲਾਸ।
ਹਾਂ, ਬਿਲਕੁਲ 50 ਰੁਪੀਜ਼ ਦਾ ਗਲਾਸ। ਫਲੇਵਰ ਵਾਲੀ ਲੱਸੀ, 50 ਰੁਪਏ ਦਾ ਗਲਾਸ। ਨਟਸ ਇਹ ਸਰ, ਹਾਂਜੀ, ਇਹ ਨਾਰੀਅਲ ਦਾ ਬਰਾਦਾ ਹੁੰਦਾ ਜੀ।
ਇਹ ਕੀ ਹੈ ਸਰ? ਇਹ ਕੀ ਚੀਨੀ ਫੇਰ ਤੋਂ ਬਾਹਰ? ਆਹ ਨਾਰੀਅਲ ਦਾ ਬਰਾਦਾ, ਮੈਂ ਕਿਹਾ ਚੀਨੀ ਫੇਰ ਤੋਂ ਪੈਣ ਲੱਗੀ।
ਇਹ ਨਾਰੀਅਲ ਦਾ, ਨਹੀਂ, ਨਾਰੀਅਲ ਦਾ ਬਰਾਦਾ ਹੋ ਗਿਆ ਜੀ ਥੋੜ੍ਹਾ ਜਿਹਾ।
ਤਾਂ
ਬਾਕੀ ਸਾਰੇ ਹੀ ਨਟਸ ਜਾਣਗੇ ਜੀ, ਕਾਜੂ।
ਕਾਜੂ ਵੀ ਜ਼ਰਾ।
ਹਾਂਜੀ,
ਫੇਰ ਤੋਂ ਚੈਰੀ ਆ ਗਈ ਸਰ।
ਚੈਰੀ ਆ ਗਈ ਜੀ।
ਸਰ, ਚੈਰੀ ਨਾਲ ਬਹੁਤ ਲਗਾਵ ਲੱਗਦਾ ਤੁਹਾਡਾ।
ਚੈਰੀ ਸਾਰੇ ਪਸੰਦ ਕਰਦੇ ਆ ਜੀ। ਚੈਰੀ ਮਤਲਬ ਕਹਿ ਲਓ ਵੀ ਮੇਨ ਇੰਗਰੀਡੀਐਂਟ ਜਿਹੜਾ ਉਹ ਚੈਰੀ ਹੈ।
ਸਰ, ਆਪਣੀ ਟਾਈਮਿੰਗ ਸੀ ਜੀ ਇੱਥੇ ਖੜੇ ਹੋਣ ਦੀ?
ਮੈਂ ਸਵੇਰੇ 11 ਕੁ ਵਜੇ ਆਉਂਦਾ ਜੀ, 11 ਤੋਂ 8 ਵਜੇ ਤੱਕ ਮੈਂ ਇੱਥੇ ਹੀ ਹੁੰਦਾ।
ਅੱਛਾ ਜੀ। ਤੇ ਸਰ, ਹੁਣ ਡਨ ਹੈ ਜੀ ਆਪਣਾ, ਹੈ ਕਿ ਨਹੀਂ ਹਾਲੇ ਜੀ?
ਬਸ ਥੋੜ੍ਹੇ ਨਟਸ ਰਹਿ ਗਏ ਜੀ ਪਾਉਣ ਵਾਲੇ, ਬਦਾਮ ਆ ਗਏ ਜੀ।
ਅੱਛਾ, ਹਾਲੇ ਹੋਰ ਰਹਿੰਦੇ ਨੇ।
ਹਾਂਜੀ, ਆਲਮੰਡ ਆ ਗਏ ਜਿੱਦਾਂ ਥੋੜ੍ਹਾ ਜਿਹਾ ਇਹ ਆ ਗਏ ਜੀ।
ਕਿਆ ਬਾਤ ਹੈ ਸਰ।
ਉਸ ਤੋਂ ਬਾਅਦ ਥੋੜ੍ਹੀ ਸੌਗੀ ਆਊਗੀ।
ਇਹ ਸਰ ਕੀ ਚੱਕਰ ਹੈ ਸਰ? ਇਹ ਬਦਾਮ ਸ਼ੇਕ ਹੈ ਕਿ ਡਰਾਈ ਫਰੂਟ ਸ਼ੇਕ ਬਣਾ ਰਹੇ ਹੋ ਸਰ?
ਇਹ ਸਰ ਪੁੱਛੋ ਨਾ ਜੀ, ਕਸਟਮਰ ਮੇਰੇ ਬਹੁਤ ਖੁਸ਼ ਰਹਿੰਦੇ ਆ ਜੀ ਔਰ ਵਧੀਆ ਚੀਜ਼ ਖਾਣ ਨੂੰ ਉਹਨਾਂ ਨੂੰ ਮਿਲਦੀ ਹੈ। ਇਹ ਚੱਕਰ ਹੈ। ਲਾਸਟ ਆਪਣੀ ਬਰਾਂਡਾ ਚੈਰੀ ਜਿਹਨੂੰ ਬੋਲਦੇ ਜੀ, ਉਹ ਹੈ।
ਕਿਆ ਇਹ ਤਾਂ ਸਰ ਤੁਸੀਂ ਸ਼ੇਕ ਦਾ ਡਰਾਈ ਫਰੂਟ ਸ਼ੇਕ ਹੀ ਬਣਾਤਾ ਸਰ।
ਹਾਂ, ਇਹ ਹੈ ਸਰ।
ਅਰੇ ਬੰਦਾ ਖਾਵੇਗਾ ਕਿ ਪੀਏਗਾ ਜੀ?
ਇਹ ਖਾਊਗਾ ਵੀ ਤੇ ਪੀਊਗਾ ਵੀ ਸਰ। ਲਓ।
ਤਾਂ ਲਓ ਜੀ, ਆਪਣਾ ਜਿਹੜੀ ਆ ਪਾਨ ਲੱਸੀ ਬਣ ਕੇ ਤਿਆਰ ਹੈ। ਆਓ ਆਪਾਂ ਇਹਨੂੰ ਰਿਵਿਊ ਕਰਦੇ ਹਾਂ, ਪੀਣ ਵਾਲਾ ਤੁਹਾਨੂੰ ਦੱਸਦੇ ਹਾਂ ਵੀ ਅਸਲ ਦੇ ਵਿੱਚ ਕਿੱਦਾਂ ਦਾ ਟੇਸਟ ਹੈਗਾ ਇਹਦਾ। ਸਵਾਦ ਤਾਂ ਜੀ ਇਹਦਾ ਬਹੁਤ ਜ਼ਬਰਦਸਤ ਹੈ, ਯਾਨੀ ਕਿ ਲੱਸੀ ਵੀ ਹੈ, ਪਾਨ ਦਾ ਫਲੇਵਰ ਵੀ ਹੈ। ਜਿਹੜੇ ਤਾਂ ਪਾਨ ਲਵਰ ਨੇ, ਉਹਨਾਂ ਵਾਸਤੇ ਤਾਂ ਕਹਿ ਲਓ ਇੱਕ ਹਿਸਾਬ ਦਾ ਇਹ ਖਜ਼ਾਨਾ ਹੈ, ਖਜ਼ਾਨਾ ਵੀ। ਤੁਸੀਂ ਜ਼ਰੂਰ ਆਓ ਇੱਥੇ, ਪੀਓ। ਤੇ ਤੁਸੀਂ ਇੱਕ ਵਾਰੀ ਇਹਦਾ ਆਹ ਚੈੱਕ ਕਰੋ, ਇਹਦੀ ਯਾਨੀ ਕਿ ਇਹਦੇ ਇੰਗਰੀਡੀਐਂਟਸ ਇਹਨਾਂ ਨੇ ਇੰਨੇ ਕੁ ਜ਼ਿਆਦਾ ਦੀ ਟੋਪਿੰਗਸ ਪਾਈਆਂ ਸੀ ਨਾ ਵੀ ਹੈਵੀ ਹੋਣ ਕਰਕੇ ਥੱਲੇ ਆ ਕੇ ਬਹਿ ਗਈਆਂ ਤੇ ਲੱਗ ਗਈ ਆਪਣਾ ਕੀ ਕਹਿ ਸਕਦੇ ਆ ਵੀ ਨਜ਼ਰੀਆ ਦਿਖਾ ਰਹੀਆਂ ਨੇ। ਤੇ ਤੁਹਾਨੂੰ ਅਸੀਂ ਜ਼ਰੂਰ ਰეკਮੈਂਡ ਕਰਾਂਗੇ ਵੀ ਇੱਥੇ ਆਓ, ਟੇਸਟ ਕਰੋ ਤੇ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰ ਲਿਓ the city headlines ਨੂੰ। Thank you.